Singh Thattha technique ਨੂੰ ਲੈ ਕੇ ਇੱਕ ਪਾਇਲਟ ਸਟੱਡੀ ਹੋ ਰਹੀ ਹੈ। ਜੇਕਰ ਇਹ ਸਟੱਡੀ ਕਾਮਯਾਬ ਹੋ ਜਾਂਦੀ ਹੈ ਤਾਂ ਦਾੜ੍ਹੀ ਰੱਖਣ ਵਾਲੇ ਜਿਹੜੇ ਪੁਰਸ਼ ਨੇ, ਉਹਨਾਂ ਨੂੰ ਜੌਬ ਲੱਭਣ ਦੇ ਵਿੱਚ ਕਾਫੀ ਆਸਾਨੀ ਆ ਸਕਦੀ ਹੈ। ਕਈ ਵਰਕ ਪਲੇਸਿਸ ਦੇ ਵਿੱਚ ਦਾੜ੍ਹੀ ਵਾਲੇ ਪੁਰਸ਼ਾਂ ਦੇ ਲਈ ਟਾਈਟ ਫਿਟਿੰਗ ਰੈਸਪੀਰੇਟਰ ਪਹਿਨਣਾ ਮੁਸ਼ਕਿਲ ਹੈ, ਜਿਸ ਦੇ ਨਾਲ ਨੌਕਰੀ ਦੇ ਮੌਕੇ ਘਟ ਸਕਦੇ ਹਨ। ਇਸ ਕਰਕੇ ਸਿੰਘ ਠਾਠਾ ਟੈਕਨੀਕ ਦੀ ਆਕੂਪੇਸ਼ਨਲ ਕੈਂਸਰ ਰਿਸਰਚ ਸੈਂਟਰ ਦੇ ਵੱਲੋਂ ਪਾਇਲਟ ਸਟੱਡੀ ਕੀਤੀ ਜਾ ਰਹੀ ਹੈ, ਜੋ ਦਾੜ੍ਹੀ ਉੱਤੇ ਖਾਸ ਕਵਰਿੰਗ ਦੇ ਰਾਹੀਂ ਰੈਸਪੀਰੇਟਰ ਫਿਟ ਸੁਧਾਰ ਸਕਦੀ ਹੈ।
So during COVID-19, it was actually a Sikh surgeon who came up with the idea to use the Singh Thattha technique to help prevent the spread of infectious disease during COVID.
Participants will fill out a questionnaire on the Singh Thattha technique, specifically their comfort when using this technique during our appointment, as well as barriers that could impact them or prevent them from wearing this technique in the workplace.
Study the principal investigator Tracy ਕਿਰਖਮ ਨੇ ਦੱਸਿਆ ਕਿ ਕੋਵਿਡ-19 ਦੀ ਲਹਿਰ ਦੇ ਦੌਰਾਨ ਇੱਕ ਸਿੱਖ ਸਰਜਨ ਦੇ ਵੱਲੋਂ ਠਾਠਾ ਟੈਕਨੀਕ ਦਾ ਵਿਚਾਰ ਉੱਭਰਿਆ। ਇਸ ਵਿਚਾਰ ਨੂੰ ਅੱਗੇ ਵਧਾਉਂਦੇ ਹੋਏ ਕੈਨੇਡਾ ਦੇ ਵਿੱਚ ਜਾਗਰੂਕਤਾ ਫੈਲਾਉਣ ਦੇ ਲਈ ਇਸ ਪ੍ਰੋਜੈਕਟ ਨੂੰ Ministry of Labour, Immigration, Training and Skill Development ਦੇ ਵੱਲੋਂ ਫੰਡ ਕੀਤਾ ਜਾਂਦਾ ਹੈ।
Here in Canada, it has been raising awareness to the issue of bearded men and not having protection. And so the Ministry of Labour, Immigration, Training and Skills Development came forward and asked us to conduct a study to investigate this technique.
Scarborough ਦੇ ਗੁਰਦੁਆਰਾ ਗੁਰਸਿੱਖ ਸਭਾ ਦੇ ਸਿਲੈਕਸ਼ਨ ਬੋਰਡ ਦੇ ਚੇਅਰਮੈਨ ਰਣਬੀਰ ਸਿੰਘ ਨੇ ਕਿਹਾ ਕਿ ਕੁਝ ਮੈਡੀਕਲ ਸੰਬੰਧਿਤ ਕੋਰਸਿਸ ਦੌਰਾਨ ਪ੍ਰੈਕਟੀਕਲ ਸਮੇਂ ਸਿੱਖ ਭਾਈਚਾਰੇ ਦੇ ਵਿਦਿਆਰਥੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜਿਸ ਵੇਲੇ ਤੁਸੀਂ ਕੋਈ ਵੀ ਪਲਮਨੋਲੋਜੀ, ਜਿਹੜੀ ਲੰਗਸ ਦੀ ਸਟੱਡੀ ਦੇ ਕੋਰਸ ਕਰਨੇ ਹੈਗੇ ਆ, ਤੇ ਉਹਨਾਂ ਦਾ ਪ੍ਰੈਕਟੀਕਲ ਪਾਰਟ ਹੁੰਦਾ, ਉਹਨੂੰ ਪ੍ਰੈਕਟੀਕਮ ਕਹਿੰਦੇ ਆ। ਉਸ ਪ੍ਰੈਕਟੀਕਮ ਦੇ ਵਿੱਚ ਤੁਹਾਨੂੰ ਸਪੈਸ਼ਲ ਮਾਸਕ ਯੂਜ਼ ਕਰਨੀ ਪੈਂਦੀ ਆ ਔਰ ਜਿਹੜੀ ਮਾਸਕ ਹੈਗੀ ਆ, ਜਿਨ੍ਹਾਂ ਨੇ ਦਾੜ੍ਹਾ ਪ੍ਰਕਾਸ਼ ਕੀਤਾ ਹੈਗਾ ਆ, ਫੁੱਲ ਸਰੂਪ ਦੇ ਵਿੱਚ ਹੈਗੇ ਆ, ਉਹਨਾਂ ਨੂੰ ਉਹ ਮਾਸਕ ਸੂਟ ਨਹੀਂ ਕਰਦੀ।
ਸਟੱਡੀ ਕੋਆਰਡੀਨੇਟਰ ਦਿਲਜੋਤ ਸੇਠੀ ਨੇ ਦੱਸਿਆ ਕਿ ਫਿਟ ਟੈਸਟਿੰਗ ਅਪਾਇੰਟਮੈਂਟ ਦੀ ਪੂਰੀ ਪ੍ਰਕਿਰਿਆ ਕਦਮ ਦਰ ਕਦਮ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਉਹਨਾਂ ਇਹ ਵੀ ਸਮਝਾਇਆ ਕਿ ਦਾੜ੍ਹੀ ਵਾਲੇ ਸਿੱਖ ਪੁਰਸ਼ ਇਸ ਪਾਇਲਟ ਸਟੱਡੀ ਦੇ ਵਿੱਚ ਕਿਵੇਂ ਸ਼ਾਮਲ ਹੋ ਸਕਦੇ ਹਨ।
For a fit testing appointment, there are three different steps. There's intake, where participants will arrive, we'll take some measurements of their body, their face, and their beard. After this, participants will conduct fit testing, where they'll take part in up to eight respirator fit tests.
Ranbir Singh ਦੇ ਮੁਤਾਬਕ ਕੁਝ ਕੰਪਨੀਆਂ ਦੇ ਵੱਲੋਂ ਵਿਸ਼ੇਸ਼ ਮਾਸਕ ਤਿਆਰ ਕੀਤੇ ਜਾਂਦੇ ਹਨ, ਪਰ ਕਈ ਸੰਸਥਾਵਾਂ ਦੇ ਵਿੱਚ ਉਹਨਾਂ ਮਾਸਕਾਂ ਦੇ ਪ੍ਰਯੋਗ ਦੇ ਲਈ ਕੋਈ ਵਿਵਸਥਾ ਮੌਜੂਦ ਨਹੀਂ ਹੈ।
ਜਿਹੜਾ ਇਹਦਾ ਆਲਟਰਨੇਟ ਹੈਗਾ ਆ, ਤਿੰਨ ਕੰਪਨੀਆਂ ਨੇ ਮਾਸਕਸ ਬਣਾਈਆਂ ਹੈਗੀਆਂ ਆ, ਉਹ ਅਵੇਲੇਬਲ ਆ।
ਲੇਕਿਨ ਬਹੁਤ ਸਾਰੇ ਸਕੂਲ, ਬਹੁਤ ਸਾਰੇ ਕਾਲਜ ਤਾਂ ਬਹੁਤ ਸਾਰੇ ਹਸਪੀਟਲ ਜਿਹੜੇ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਵਰਤਣੇ ਦੀ ਜਗ੍ਹਾ ਨਹੀਂ ਹੈਗੀ। ਉਹਦਾ ਰੀਜ਼ਨ ਕੀ ਆ ਵੀ ਜਿਸਲੇ ਉਹਨੂੰ ਵਰਤਣਾ ਹੁੰਦਾ, ਜਦੋਂ ਤੁਸੀਂ ਉਹਨੂੰ ਲਾਉਣਾ ਹੈਗਾ ਆ, ਇਹ ਨਹੀਂ ਵੀ ਚੁੱਪ ਦਸ ਮੂੰਹ ਤੇ ਲਾ ਲਈ, ਨੋ ਨੋ, ਇੱਕ ਸਪੈਸ਼ਲ ਰੂਮ ਹੁੰਦਾ ਹੈਗਾ, ਉਸ ਰੂਮ 'ਚ ਜਾ ਕੇ ਤੁਸੀਂ ਉਹਨੂੰ ਲਾਉਂਦੇ ਆ, ਫਿੱਟ ਕਰਦੇ, ਟੈਸਟ ਕਰਦੇ ਆ।
ਇਸ ਸਟੱਡੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਕੁਝ ਯੋਗਤਾਵਾਂ ਜ਼ਰੂਰੀ ਹਨ, ਜਿਵੇਂ ਕਿ ਹਿੱਸਾ ਲੈਣ ਵਾਲਾ ਪੁਰਸ਼ ਹੋਵੇ ਅਤੇ ਸਿੱਖ ਭਾਈਚਾਰੇ ਦੇ ਨਾਲ ਜੁੜਿਆ ਹੋਵੇ, ਦਾੜ੍ਹੀ ਰੱਖਦਾ ਹੋਵੇ ਅਤੇ ਉਮਰ 18 ਤੋਂ 70 ਸਾਲ ਲਾਜ਼ਮੀ ਹੈ ਅਤੇ ਖਾਸ ਕਰਕੇ 2 ਘੰਟੇ ਦੇ ਲਈ ਰੈਸਪੀਰੇਟਰ ਪਹਿਨ ਸਕੇ। ਨਾਲ ਹੀ ਟੈਸਟ ਸਾਈਟ ਤੱਕ ਜਾਣ ਅਤੇ ਕੋਵਿਡ-19 ਨਿਯਮਾਂ ਦੀ ਪਾਲਣਾ ਕਰਨੀ ਲਾਜ਼ਮੀ ਹੈ।
So for this study, we're looking for Sikh men between the ages of 18 to 70 years old. With regards to facial hair, as long as they have any kind of facial hair that can interfere with the respirator seal, where it fits their face, they'll be eligible to participate.
Amarjit Singh, Omni News, Toronto.